ਹਾਲੇਲੂਇਆ, ਹਾਲੇਲੂਇਆ। ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ, ਅੱਜ ਦੇ ਦਿਨ ਲਈ, ਅੱਜ ਦੇ ਸਮੇਂ ਲਈ। ਪਰਮੇਸ਼ਵਰ, ਸੱਚਮੁੱਚ ਤੁਸੀਂ ਸਾਨੂੰ ਅੱਜ ਦਾ ਦਿਨ ਦਿਖਾਇਆ ਹੈ ਮੇਰੇ ਪਿਤਾ, ਸਾਨੂੰ ਇਹ ਸਮਾਂ ਦਿੱਤਾ ਹੈ ਮੇਰੇ ਪ੍ਰਭੂ, ਤਾਂ ਜੋ ਅਸੀਂ ਤੁਹਾਡੀ ਮਹਿਮਾ ਕਰ ਸਕੀਏ, ਤੁਹਾਡੀ ਵਡਿਆਈ ਕਰ ਸਕੀਏ, ਤੁਹਾਡੇ ਨਾਮ ਨੂੰ ਉੱਚਾ ਕਰ ਸਕੀਏ ਮੇਰੇ ਪਿਤਾ। ਉਹ ਪਰਮੇਸ਼ਵਰ, ਇਹ ਤੁਹਾਡੀ ਦਇਆ ਹੈ ਮੇਰੇ ਪ੍ਰਭੂ ਜੋ ਅਸੀਂ ਜ਼ਿੰਦਾ ਹਾਂ ਮੇਰੇ ਪਿਤਾ ਔਰ ਤੁਹਾਡੀ ਮਹਿਮਾ ਕਰ ਰਹੇ ਹਾਂ ਮੇਰੇ ਪਿਤਾ। ਇਹ ਤੁਹਾਡੀ ਵੱਡੀ ਕਿਰਪਾ ਹੈ ਮੇਰੇ ਪਰਮੇਸ਼ਵਰ ਜੋ ਅੱਜ ਅਸੀਂ ਤੁਹਾਡੀ ਹਜ਼ੂਰੀ ਵਿੱਚ ਮੇਰੇ ਪਰਮੇਸ਼ਵਰ ਅਰਦਾਸ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ ਮੇਰੇ ਪਿਤਾ ਪਰਮੇਸ਼ਵਰ। ਸੱਚਮੁੱਚ ਪ੍ਰਭੂ ਤੁਸੀਂ ਮਹਾਨ ਪਰਮੇਸ਼ਵਰ ਹੋ, ਸਰਵ ਸ਼ਕਤੀਮਾਨ ਪਰਮੇਸ਼ਵਰ ਹੋ ਔਰ ਤੁਸੀਂ ਹੋ ਜਿਨ੍ਹਾਂ ਨੇ ਸਾਨੂੰ ਜ਼ਿੰਦਾ ਰੱਖਿਆ ਹੈ ਮੇਰੇ ਪਿਤਾ। ਔਰ ਮੇਰੇ ਪਰਮੇਸ਼ਵਰ, ਤੁਸੀਂ ਆਪਣੇ ਵਚਨ ਵਿੱਚ ਕਿਹਾ ਹੈ ਮੇਰੇ ਪ੍ਰਭੂ, ਆਪਣਾ ਬੋਝ ਮੇਰੇ ਉੱਤੇ ਛੱਡ ਦਿਓ, ਮੈਂ ਤੁਹਾਡੇ ਮਨੋਰਥਾਂ ਨੂੰ ਪੂਰਾ ਕਰਾਂਗਾ। ਸੱਚਮੁੱਚ ਮੇਰੇ ਪਰਮੇਸ਼ਵਰ, ਅੱਜ ਤੁਸੀਂ ਸਾਡੇ ਇੱਕ ਇੱਕ ਮਨੋਰਥ ਨੂੰ ਪੂਰਾ ਕਰ ਰਹੇ ਹੋ ਮੇਰੇ ਪਿਤਾ ਪਰਮੇਸ਼ਵਰ। ਅੱਜ ਤੁਸੀਂ ਸਾਡੇ ਬੋਝ ਨੂੰ ਆਪਣੇ ਉੱਤੇ ਲੈ ਰਹੇ ਹੋ ਮੇਰੇ ਪਿਤਾ ਪਰਮੇਸ਼ਵਰ, ਕਿਉਂਕਿ ਪ੍ਰਭੂ ਤੁਸੀਂ ਆਪਣੇ ਵਚਨ ਵਿੱਚ ਕਹਿ ਦਿੱਤਾ ਹੈ ਕਿ ਆਪਣਾ ਬੋਝ ਮੇਰੇ ਉੱਤੇ ਛੱਡ ਦਿਓ, ਮੈਂ ਤੁਹਾਡੇ ਮਨੋਰਥਾਂ ਨੂੰ ਪੂਰਾ ਕਰਾਂਗਾ। ਸੱਚੀ ਪ੍ਰਭੂ ਅੱਜ ਸਾਡੇ ਇੱਕ ਇੱਕ ਮਨੋਰਥ ਪੂਰੇ ਹੋ ਰਹੇ ਨੇ ਪਰਮੇਸ਼ਵਰ। ਜੋ ਇਹ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ, ਅੱਜ ਇਹ ਤੁਹਾਡਾ ਵਚਨ ਮੇਰੇ ਪਰਮੇਸ਼ਵਰ ਇੱਕ ਇੱਕ ਦੇ ਮਨੋਰਥਾਂ ਨੂੰ ਪੂਰਾ ਕਰ ਰਿਹਾ। ਅੱਜ ਪਰਮੇਸ਼ਵਰ ਇਸ ਵਚਨ ਦੇ ਅਨੁਸਾਰ ਮੇਰੇ ਪ੍ਰਭੂ ਅਸੀਂ ਆਪਣੇ ਸਾਰੇ ਬੋਝ ਤੁਹਾਨੂੰ ਦਿੰਨੇ ਆ ਮੇਰੇ ਪਿਤਾ ਪਰਮੇਸ਼ਵਰ। ਖੁਦਾਵੰਦ ਯਿਸੂ, ਅਸੀਂ ਆਪਣਾ ਇੱਕ ਇੱਕ ਬੋਝ ਤੁਹਾਨੂੰ ਦਿੰਨੇ ਆ ਮੇਰੇ ਪ੍ਰਭੂ, ਚਾਹੇ ਉਹ ਘਰ ਦੇ ਬੋਝ ਨੇ ਪ੍ਰਭੂ, ਚਾਹੇ ਉਹ ਟੈਨਸ਼ਨਾਂ ਦੇ ਬੋਝ ਨੇ ਪ੍ਰਭੂ, ਚਾਹੇ ਉਹ ਡਿਪਰੈਸ਼ਨ ਦੇ ਬੋਝ ਨੇ ਪਰਮੇਸ਼ਵਰ, ਚਾਹੇ ਉਹ ਸਾਡੇ ਉੱਤੇ ਬੱਚਿਆਂ ਦੇ ਬੋਝ ਨੇ ਮੇਰੇ ਪਰਮੇਸ਼ਵਰ, ਚਾਹੇ ਉਹ ਫਾਈਨੈਂਸ਼ਲੀ ਬੋਝ ਨੇ ਮੇਰੇ ਪ੍ਰਭੂ, ਚਾਹੇ ਉਹ ਕਰਜ਼ਿਆਂ ਦੇ ਬੋਝ ਨੇ ਮੇਰੇ ਪਿਤਾ, ਚਾਹੇ ਉਹ ਬੇਬਸੀਆਂ ਦੇ ਬੋਝ ਨੇ ਮੇਰੇ ਪਰਮੇਸ਼ਵਰ, ਅੱਜ ਅਸੀਂ ਇੱਕ ਇੱਕ ਬੋਝ ਪ੍ਰਭੂ ਤੁਹਾਨੂੰ ਦਿੰਨੇ ਆ, ਕਿਉਂਕਿ ਤੁਸੀਂ ਵਚਨ ਵਿੱਚ ਕਹਿ ਦਿੱਤਾ ਹੈ ਮੇਰੇ ਪਿਤਾ ਕਿ ਆਪਣਾ ਬੋਝ ਮੇਰੇ ਉੱਤੇ ਛੱਡ ਦੋ ਤੇ ਮੈਂ ਤੁਹਾਡੇ ਮਨੋਰਥਾਂ ਨੂੰ ਪੂਰਾ ਕਰਾਂਗਾ ਪਰਮੇਸ਼ਵਰ। ਔਰ ਤੁਸੀਂ ਕਿਹਾ ਆਪਣੇ ਵਚਨ ਦੇ ਵਿੱਚ ਮੇਰੇ ਪਰਮੇਸ਼ਵਰ ਕਿ ਆਪਣਾ ਭਾਰ ਮੇਰੇ ਉੱਤੇ ਸੁੱਟ ਦੇ, ਕਿਉਂਕਿ ਮੈਂ ਤੁਹਾਡੀ ਫਿਕਰ ਕਰਦਾ ਹਾਂ ਮੇਰੇ ਪ੍ਰਭੂ। ਸੱਚੀ ਤੁਸੀਂ ਅੱਜ ਆਪਣੇ ਲੋਕਾਂ ਦੀ ਫਿਕਰ ਕਰ ਰਹੇ ਹੋ ਮੇਰੇ ਪਿਤਾ। ਸੱਚੀ ਪਰਮੇਸ਼ਵਰ ਜੋ ਤੁਹਾਨੂੰ ਯਾਦ ਕਰਦੇ ਨੇ ਮੇਰੇ ਪਿਤਾ, ਜੋ ਤੁਹਾਡੇ ਅੱਗੇ ਬੇਨਤੀਆਂ ਕਰਦੇ ਨੇ, ਪ੍ਰਾਰਥਨਾਵਾਂ ਕਰਦੇ ਨੇ ਮੇਰੇ ਪਿਤਾ, ਔਰ ਜੋ ਤੁਹਾਡੇ ਨਾਲ ਜੁੜੇ ਹੋਏ ਨੇ ਮੇਰੇ ਪਰਮੇਸ਼ਵਰ, ਤੁਸੀਂ ਇੱਕ ਇੱਕ ਜਨ ਦੀ ਫਿਕਰ ਕਰਦੇ ਹੋ ਮੇਰੇ ਪਰਮੇਸ਼ਵਰ। ਅੱਜ ਮੇਰੇ ਪਰਮੇਸ਼ਵਰ ਤੁਸੀਂ ਫਿਕਰ ਕਰਦੇ ਹੋ ਮੇਰੇ ਪਰਮੇਸ਼ਵਰ ਸਾਡੇ ਹਰ ਬੋਝ ਦੀ, ਹਰ ਟੈਨਸ਼ਨ ਦੀ ਮੇਰੇ ਪਿਤਾ ਪਰਮੇਸ਼ਵਰ। ਅੱਜ ਖੁਦਾਵੰਦ ਯਿਸੂ ਅਸੀਂ ਇੱਕ ਇੱਕ ਬੋਝ ਤੁਹਾਨੂੰ ਦੇ ਦਿੰਨੇ ਆ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ ਜਿੰਨੇ ਵੀ ਲੋਕ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਅੱਜ ਉਹਨਾਂ ਦੇ ਬੋਝ ਤੁਸੀਂ ਆਪਣੇ ਉੱਤੇ ਲੈ ਰਹੇ ਹੋ ਮੇਰੇ ਪਿਤਾ। ਚਾਹੇ ਉਹਨਾਂ ਨੂੰ ਕੰਮਕਾਰ ਦਾ ਬੋਝ ਹੈ ਮੇਰੇ ਪਿਤਾ, ਚਾਹੇ ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ ਉਹ ਬੋਝ ਹੈ ਮੇਰੇ ਪਰਮੇਸ਼ਵਰ, ਚਾਹੇ ਉਹਨਾਂ ਦਾ ਕਾਰੋਬਾਰ ਰੁਕਿਆ, ਉਹਨਾਂ ਤੇ ਬੋਝ ਪਿਆ ਹੋਇਆ ਮੇਰੇ ਪਰਮੇਸ਼ਰ, ਅੱਜ ਅਸੀਂ ਇੱਕ ਇੱਕ ਬੋਝ ਤੁਹਾਨੂੰ ਦਿੰਨੇ ਆ ਮੇਰੇ ਪਰਮੇਸ਼ਰ। ਅੱਜ ਮੇਰੇ ਪਿਤਾ ਮਦਦ ਕਰੋ ਮੇਰੇ ਪ੍ਰਭੂ, ਇੱਕ ਇੱਕ ਦੇ ਜੀਵਨ ਦੇ ਵਿੱਚ ਆ ਕੇ, ਇੱਕ ਇੱਕ ਦੀ ਜ਼ਿੰਦਗੀ ਵਿੱਚ ਆ ਕੇ, ਇੱਕ ਇੱਕ ਦੇ ਘਰ ਵਿੱਚ ਜਾ ਕੇ ਮੇਰੇ ਪਰਮੇਸ਼ਰ, ਅੱਜ ਅਸੀਂ ਤੁਹਾਨੂੰ ਦਿੰਨੇ ਆ ਮੇਰੇ ਪਰਮੇਸ਼ਰ ਹਰ ਉਹ ਬੋਝ ਮੇਰੇ ਪ੍ਰਭੂ, ਜੋ ਘਰ ਵਿੱਚ ਲੜਾਈ ਝਗੜਿਆਂ ਦਾ ਬੋਝ ਹੈ, ਨਸ਼ਿਆਂ ਦਾ ਬੋਝ ਹੈ, ਪਾਪ ਦਾ ਬੋਝ ਹੈ ਮੇਰੇ ਪਿਤਾ, ਅੱਜ ਉਹ ਬੋਝ ਅਸੀਂ ਤੁਹਾਨੂੰ ਦੇ ਦਿੰਨੇ ਆ ਮੇਰੇ ਪ੍ਰਭੂ ਯਿਸੂ। ਤੁਸੀਂ ਕਿਹਾ ਆਪਣੇ ਵਚਨ ਵਿੱਚ ਕਿ ਆਪਣਾ ਭਾਰ ਮੇਰੇ ਉੱਤੇ, ਆਪਣਾ ਬੋਝ ਮੇਰੇ ਉੱਤੇ ਛੱਡ ਦੇ, ਮੈਂ ਤੇਰੇ ਮਨੋਰਥਾਂ ਨੂੰ ਪੂਰਾ ਕਰਾਂਗਾ। ਸੱਚੀ ਪ੍ਰਭੂ, ਅੱਜ ਇੱਕ ਇੱਕ ਦੇ ਜੀਵਨ ਵਿੱਚ ਇੱਕ ਇੱਕ ਦੇ ਮਨੋਰਥ ਪੂਰੇ ਹੋ ਰਹੇ ਨੇ ਮੇਰੇ ਪਿਤਾ। ਅੱਜ ਇੱਕ ਇੱਕ ਦੇ ਕੰਮ ਮੇਰੇ ਪਰਮੇਸ਼ਰ ਜੋ ਰੁਕੇ ਹੋਏ ਸੀ ਪ੍ਰਭੂ, ਅੱਜ ਦੇ ਤੁਹਾਡੇ ਇਸ ਵਚਨ ਦੇ ਦੁਆਰਾ ਉਹ ਪੂਰੇ ਹੋ ਰਹੇ ਨੇ ਮੇਰੇ ਪ੍ਰਭੂ। ਅੱਜ ਦੇ ਇਸ ਵਚਨ ਦੇ ਦੁਆਰਾ ਹਰ ਇੱਕ ਦਾ ਰੁਕਿਆ ਕਾਰੋਬਾਰ ਚੱਲ ਰਿਹਾ ਹੈ ਮੇਰੇ ਪਿਤਾ। ਹਰ ਇੱਕ ਨੂੰ ਜਿਹਨੂੰ ਨੌਕਰੀ ਨਹੀਂ ਮਿਲ ਰਹੀ ਸੀ ਪਰਮੇਸ਼ਰ, ਉਹਨੂੰ ਨੌਕਰੀ ਮਿਲ ਰਹੀ ਹੈ ਮੇਰੇ ਪਰਮੇਸ਼ਰ, ਕਿਉਂਕਿ ਤੁਸੀਂ ਵਚਨ ਵਿੱਚ ਕਿਹਾ ਹੈ ਕਿ ਮੈਂ ਤੁਹਾਡੇ ਮਨੋਰਥਾਂ ਨੂੰ ਪੂਰਾ ਕਰਾਂਗਾ। ਅੱਜ ਮੇਰੇ ਪ੍ਰਭੂ, ਜਿੰਨੇ ਤੁਹਾਡੇ ਲੋਕ ਦਿਨ ਰਾਤ ਪ੍ਰਾਰਥਨਾ ਕਰਕੇ ਤੁਹਾਡੇ ਅੱਗੇ ਕਹਿੰਦੇ ਨੇ ਮੇਰੇ ਪਰਮੇਸ਼ਰ, ਅੱਜ ਉਹਨਾਂ ਦੇ ਮਨੋਰਥ ਪੂਰੇ ਹੋ ਜਾਣ ਮੇਰੇ ਪ੍ਰਭੂ। ਅੱਜ ਉਹ ਮਨੋਰਥ ਮੇਰੇ ਪਿਤਾ ਜੋ ਘਰ ਵਿੱਚ ਸੱਚੀ ਸ਼ਾਂਤੀ ਦੇ ਨੇ ਮੇਰੇ ਪਿਤਾ, ਜਿਨ੍ਹਾਂ ਘਰਾਂ ਵਿੱਚ ਸੱਚੀ ਸ਼ਾਂਤੀ ਨਹੀਂ ਹੈ ਮੇਰੇ ਪਰਮੇਸ਼ਰ, ਅੱਜ ਇਸ ਵਚਨ ਦੇ ਦੁਆਰਾ ਉਹਨਾਂ ਘਰਾਂ ਦੇ ਵਿੱਚ ਸੱਚੀ ਸ਼ਾਂਤੀ ਆ ਜਾਵੇ ਮੇਰੇ ਪਿਤਾ, ਉਹ ਆਨੰਦ ਆ ਜਾਵੇ ਮੇਰੇ ਪਰਮੇਸ਼ਰ। ਅੱਜ ਤੁਸੀਂ ਕਿਹਾ ਕਿ ਆਪਣੇ ਬੋਝ ਮੇਰੇ ਉੱਤੇ ਛੱਡ ਦਿਓ ਪ੍ਰਭੂ, ਅੱਜ ਅਸੀਂ ਸਾਰੇ ਬੋਝ ਤੁਹਾਨੂੰ ਦੇ ਦਿੱਤੇ ਨੇ ਮੇਰੇ ਪਿਤਾ, ਅੱਜ ਅਸੀਂ ਸਾਰੇ ਭਾਰ ਤੁਹਾਨੂੰ ਦੇ ਦਿੱਤੇ ਨੇ ਮੇਰੇ ਪਿਤਾ। ਔਰ ਸੱਚੀ ਪ੍ਰਭੂ, ਤੁਹਾਡਾ ਵਚਨ ਅੱਜ ਸਾਡੇ ਮਨੋਰਥਾਂ ਨੂੰ ਪੂਰਾ ਕਰ ਰਿਹਾ, ਪੂਰਾ ਕਰ ਰਿਹਾ ਮੇਰੇ ਪਿਤਾ। ਅੱਜ ਉਹ ਕਾਰੋਬਾਰ ਜਿਨ੍ਹਾਂ ਦੇ ਅਧੂਰੇ ਨੇ ਪੂਰੇ ਹੋ ਰਹੇ ਨੇ ਮੇਰੇ ਪਰਮੇਸ਼ਵਰ। ਉਹ ਜਿਨ੍ਹਾਂ ਦਾ ਫਾਈਨੈਂਸ ਰੁਕਿਆ ਹੈ ਪਰਮੇਸ਼ਵਰ, ਉਹਨਾਂ ਨੂੰ ਫਾਈਨੈਂਸ ਮਿਲ ਰਿਹਾ ਹੈ ਮੇਰੇ ਪਰਮੇਸ਼ਵਰ। ਔਰ ਜਿਨ੍ਹਾਂ ਦੇ ਘਰਾਂ ਵਿੱਚ ਲੜਾਈ ਝਗੜਾ, ਅੱਜ ਉਹ ਲੜਾਈ ਝਗੜਾ ਜਾ ਰਿਹਾ ਹੈ ਔਰ ਸੱਚੀ ਸ਼ਾਂਤੀ ਆ ਰਹੀ ਹੈ ਮੇਰੇ ਪ੍ਰਭੂ। ਔਰ ਜਿੱਥੇ ਦੁੱਖ ਹੈ ਪ੍ਰਭੂ, ਉੱਥੇ ਸੁੱਖ ਆ ਰਿਹਾ ਹੈ ਮੇਰੇ ਪਿਤਾ। ਅੱਜ ਪਰਮੇਸ਼ਵਰ, ਅਸੀਂ ਇਸ ਵਚਨ ਦੇ ਅਨੁਸਾਰ ਇੱਕ ਇੱਕ ਬਿਮਾਰੀ ਦਾ ਬੋਝ ਤੁਹਾਨੂੰ ਦੇ ਦਿੰਨੇ ਆ ਮੇਰੇ ਪ੍ਰਭੂ, ਚਾਹੇ ਉਹ ਅੱਖਾਂ ਦੀ ਬਿਮਾਰੀ ਹੈ ਪ੍ਰਭੂ, ਚਾਹੇ ਕੰਨਾਂ ਦੀ ਬਿਮਾਰੀ ਹੈ, ਚਾਹੇ ਗਲ ਦੀ ਬਿਮਾਰੀ ਹੈ ਪਰਮੇਸ਼ਵਰ, ਚਾਹੇ ਉਹ ਹੱਡੀਆਂ ਦੀ ਬਿਮਾਰੀ ਹੈ ਮੇਰੇ ਪ੍ਰਭੂ, ਚਾਹੇ ਉਹ ਕੈਂਸਰ ਦੀ ਬਿਮਾਰੀ ਹੈ, ਚਾਹੇ ਉਹ ਲੀਵਰ ਦੀ ਬਿਮਾਰੀ ਹੈ ਮੇਰੇ ਪਰਮੇਸ਼ਵਰ, ਚਾਹੇ ਉਹ ਸ਼ੂਗਰ ਦੀ ਬਿਮਾਰੀ ਹੈ ਪ੍ਰਭੂ ਯਿਸੂ, ਅੱਜ ਅਸੀਂ ਹਰ ਬਿਮਾਰੀ ਦਾ ਬੋਝ ਪ੍ਰਭੂ ਤੁਹਾਨੂੰ ਦਿੰਨੇ ਆ ਮੇਰੇ ਪਿਤਾ। ਹਰ ਬਿਮਾਰੀ ਦਾ ਬੋਝ ਪਰਮੇਸ਼ਵਰ ਤੁਹਾਨੂੰ ਦੇ ਦਿੰਨੇ ਆ। ਔਰ ਪਰਮੇਸ਼ਵਰ, ਅੱਜ ਇੱਕ ਇੱਕ ਜਨ ਬਿਮਾਰੀ ਤੋਂ ਤੁਹਾਡੇ ਵਚਨ ਦੇ ਅਨੁਸਾਰ ਬਾਹਰ ਆ ਰਿਹਾ ਹੈ ਮੇਰੇ ਪਿਤਾ, ਔਰ ਤੁਸੀਂ ਸਭਨਾਂ ਦੇ ਬੋਝ ਅੱਜ ਆਪਣੇ ਉੱਤੇ ਲੈ ਰਹੇ ਹੋ। ਔਰ ਮੇਰੇ ਪਰਮੇਸ਼ਵਰ ਪ੍ਰਭੂ ਯਿਸੂ, ਅੱਜ ਤੁਸੀਂ ਇੱਕ ਇੱਕ ਜਨ ਦੇ ਮਨੋਰਥਾਂ ਨੂੰ ਪੂਰੇ ਕਰ ਰਹੇ ਹੋ ਮੇਰੇ ਪ੍ਰਭੂ। ਅੱਜ ਸਭਨਾਂ ਦੇ ਮਨੋਰਥ ਪੂਰੇ ਹੋ ਰਹੇ ਨੇ ਮੇਰੇ ਪਿਤਾ, ਔਰ ਤੁਹਾਡੀ ਜੈ ਜੈਕਾਰ ਹੋ ਰਹੀ ਹੈ ਮੇਰੇ ਪ੍ਰਭੂ। ਜਿਨ੍ਹਾਂ ਦੇ ਕੋਰਟ ਕਚਹਿਰੀਆਂ ਦੇ ਕੇਸ ਨੇ ਮੇਰੇ ਪਿਤਾ ਪਰਮੇਸ਼ਰ, ਔਰ ਜੋ ਦਿਨ ਰਾਤ ਪਰਮੇਸ਼ਰ ਤੁਹਾਡੇ ਅੱਗੇ ਦੁਹਾਈ ਦੇ ਰਹੇ ਨੇ ਮੇਰੇ ਪਿਤਾ, ਅੱਜ ਅਸੀਂ ਉਹ ਕਚਹਿਰੀਆਂ ਦੇ, ਉਹ ਕੋਰਟਾਂ ਦੇ ਮੇਰੇ ਪਰਮੇਸ਼ਰ ਬੋਝ ਤੁਹਾਨੂੰ ਦਿੰਨੇ ਆ ਮੇਰੇ ਪ੍ਰਭੂ। ਤੁਸੀਂ ਵਚਨ ਵਿੱਚ ਕਿਹਾ ਹੈ ਮੇਰੇ ਪਰਮੇਸ਼ਰ ਕਿ ਤੁਸੀਂ ਸਾਡੇ ਵਕੀਲ ਹੋ ਮੇਰੇ ਪਿਤਾ, ਤੁਸੀਂ ਸਾਡੇ ਐਡਵੋਕੇਟ ਹੋ ਮੇਰੇ ਪਰਮੇਸ਼ਵਰ। ਅੱਜ ਅਸੀਂ ਉਹ ਬੋਝ ਤੁਹਾਨੂੰ ਦਿੰਨੇ ਆ ਮੇਰੇ ਪਰਮੇਸ਼ਵਰ। ਅੱਜ ਤੁਸੀਂ ਸਾਡੇ ਵਕੀਲ ਬਣ ਕੇ ਸਾਡੀਆਂ ਲੜਾਈਆਂ ਲੜੋ ਮੇਰੇ ਪ੍ਰਭੂ। ਅੱਜ ਤੁਸੀਂ ਵਕੀਲ ਬਣ ਕੇ ਸਾਡੇ ਕੇਸਾਂ ਦੇ ਕੇਸਾਂ ਨੂੰ ਜਿਤਾਓ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਖੁਦ ਕਿਹਾ ਕਿ ਮੈਂ ਤੁਹਾਡਾ ਐਡਵੋਕੇਟ ਆ ਮੇਰੇ ਪਿਤਾ, ਮੈਂ ਤੁਹਾਡਾ ਵਕੀਲ ਆ ਮੇਰੇ ਪਰਮੇਸ਼ਵਰ। ਅੱਜ ਮੇਰੇ ਪਰਮੇਸ਼ਵਰ ਇੱਕ ਇੱਕ ਉਹ ਮੇਰੇ ਮਹਾਨ ਪਰਮੇਸ਼ਵਰ ਕੋਰਟ ਕਚਹਿਰੀਆਂ ਦੇ ਕੇਸ ਨੂੰ ਅਸੀਂ ਤੁਹਾਡੇ ਹੱਥਾਂ ਵਿੱਚ ਸੌਂਪਦੇ ਆ ਮੇਰੇ ਪਰਮੇਸ਼ਵਰ। ਅੱਜ ਸਾਡੇ ਸਾਰੇ ਕੇਸ ਤੁਹਾਡੇ ਹੱਥਾਂ ਵਿੱਚ ਸੌਂਪਦੇ ਆ ਪ੍ਰਭੂ। ਜਿੱਤ ਯਹੋਵਾ ਵੱਲੋਂ ਮਿਲਦੀ ਹੈ ਮੇਰੇ ਪਿਤਾ। ਕੋਈ ਰੱਥਾਂ ਤੇ ਵਿਸ਼ਵਾਸ ਕਰਦਾ ਹੈ, ਕੋਈ ਘੋੜਿਆਂ ਉੱਤੇ, ਪਰ ਅਸੀਂ ਯਹੋਵਾ ਪਰਮੇਸ਼ਵਰ ਤੁਹਾਡੇ ਉੱਤੇ ਵਿਸ਼ਵਾਸ ਕਰਦੇ ਹਾਂ। ਅੱਜ ਪ੍ਰਭੂ ਯਿਸੂ ਜਿੱਤ ਮੇਰੇ ਪਰਮੇਸ਼ਰ ਤੇਰੇ ਲੋਕਾਂ ਨੂੰ ਮਿਲ ਰਹੀ ਹੈ, ਕਿਉਂਕਿ ਪਰਮੇਸ਼ਰ ਤੁਸੀਂ ਆਪਣੇ ਲੋਕਾਂ ਦੇ ਅੰਗ ਸੰਗ ਹੋ ਔਰ ਤੁਸੀਂ ਵਾਅਦਾ ਕੀਤਾ ਹੈ ਕਿ ਆਪਣੇ ਕੰਮਾਂ ਨੂੰ ਮੇਰੇ ਉੱਤੇ ਛੱਡ ਦੇ, ਮੈਂ ਤੇਰੇ ਮਨੋਰਥਾਂ ਨੂੰ ਪੂਰਾ ਕਰਾਂਗਾ। ਸੱਚੀ ਪ੍ਰਭੂ, ਜਿੰਨੇ ਇਸ ਵਚਨ ਨੂੰ ਸੁਣ ਰਹੇ ਨੇ, ਜਿਨ੍ਹਾਂ ਨੇ ਸੁਣਿਆ ਹੈ ਮੇਰੇ ਪਰਮੇਸ਼ਵਰ, ਔਰ ਜੋ ਇਹ ਪ੍ਰਾਰਥਨਾ ਕਰਨਗੇ ਆਪਣੇ ਘਰਾਂ ਵਿੱਚ ਕਿ ਪਰਮੇਸ਼ਰ ਤੁਸੀਂ ਕਿਹਾ ਕਿ ਆਪਣੇ ਬੋਝ ਮੇਰੇ ਉੱਤੇ ਸੁੱਟ ਦੋ ਤੇ ਮੈਂ ਤੁਹਾਡੇ ਮਨੋਰਥਾਂ ਨੂੰ ਪੂਰਾ ਕਰਾਂਗਾ। ਅੱਜ ਇਹ ਵਚਨ ਦੇ ਦੁਆਰਾ ਜੋ ਪ੍ਰਾਰਥਨਾ ਕਰਨਗੇ ਪਰਮੇਸ਼ਵਰ, ਉਹਨਾਂ ਦੇ ਸਾਰੇ ਬੋਝ ਤੁਸੀਂ ਆਪ ਲੈ ਰਹੇ ਹੋ ਮੇਰੇ ਪ੍ਰਭੂ, ਸਾਰਾ ਭਾਰ ਤੁਸੀਂ ਆਪ ਲੈ ਰਹੇ ਹੋ ਮੇਰੇ ਪਿਤਾ। ਔਰ ਮੇਰੇ ਪਰਮੇਸ਼ਵਰ, ਵੱਡੀ ਜਿੱਤ ਤੁਹਾਡੇ ਲੋਕਾਂ ਨੂੰ ਮਿਲ ਰਹੀ ਹੈ, ਵੱਡੀ ਸ਼ਾਂਤੀ ਤੁਹਾਡੇ ਲੋਕਾਂ ਨੂੰ ਮਿਲ ਰਹੀ ਹੈ, ਵੱਡੇ ਆਨੰਦ ਵਿੱਚ ਤੁਹਾਡੇ ਲੋਕ ਆ ਰਹੇ ਨੇ ਮੇਰੇ ਪਿਤਾ। ਔਰ ਪਰਮੇਸ਼ਵਰ ਪ੍ਰਭੂ ਯਿਸੂ, ਇਹ ਵਚਨ ਸਾਨੂੰ ਵੱਡੀ ਆਸ਼ੀਸ਼ ਨਾਲ ਭਰ ਰਿਹਾ ਹੈ, ਸਾਡੇ ਮਨੋਰਥਾਂ ਨੂੰ ਪੂਰਾ ਕਰ ਰਿਹਾ ਹੈ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਇਹ ਪ੍ਰਾਰਥਨਾ ਮੰਗਦੇ ਹਾਂ। Amen, amen, amen. Hallelujah. Praise the Lord. God bless you. ਜੈ ਮਸੀਹ ਦੀ ਸਾਰਿਆਂ ਨੂੰ।